ਹਾਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ ਕਿ ਕਿਸਾਨ ਮਜ਼ਦੂਰ ਏਕਤਾ ਮੰਚ ਵੱਲੋਂ ਦਿੱਲੀ ਵਿੱਚ ਸੰਘਰਸ਼ ਚੱਲ ਰਿਹਾ ਹੈ ਕਿਸਾਨ ਮਾਰੂ ਕਾਨੂੰਨਾਂ ਦੇ ਖਿਲਾਫ। ਉਹਦੇ ਲਈ ਜਿਵੇਂ ਕਿ ਮਿੱਥਿਆ ਹੋਇਆ ਛੱਬੀ ਤਰੀਕ ਨੂੰ ਇੱਕ ਟਰੈਕਟਰ ਰੈਲੀ ਕੀਤੀ ਜਾਣੀ ਹੈ ਛੱਬੀ ਜਨਵਰੀ ਨੂੰ ਦਿੱਲੀ ਵਿਖੇ। ਉਹਦੀ ਰਿਹਰਸਲ ਵਜੋਂ ਅੱਜ ਇੱਕ ਸੰਕੇਤਕ ਰਿਹਰਸਲ ਕੀਤੀ ਗਈ ਹੈ ਸ੍ਰੀ ਚਮਕੌਰ ਸਾਹਿਬ ਵਿਖੇ। ਉਹਦੇ ਕੁਝ ਪਲ ਤੁਹਾਡੇ ਅੱਗੇ ਸਾਂਝੇ ਕਰ ਰਹੇ ਹਾਂ। ਤੇ ਕਿਸਾਨ ਵੀਰ ਇਹ ਸੰਕੇਤਕ ਟਰੈਲੀ ਟਰੈਕਟਰ ਟਰੈਲੀ ਰੋਸ ਰੈਲੀ ਆ ਛੱਬੀ ਜਨਵਰੀ ਨੂੰ ਦਿੱਲੀ ਵਿਖੇ ਹੋਣ ਵਾਲੀ ਰੈਲੀ ਦੇ ਸੰਬੰਧ ਵਿੱਚ ਇੱਕ ਰਿਹਰਸਲ ਦੇ ਤੌਰ ਤੇ ਆ ਇਹ।
ਵੀਰੇ। ਹੂੰ।